ईद दी बधाइयां आशीर्वाद अल्लाह ताला ते अल्ला गे रास की थी के ਸਾਡਾ ਪਾਈਚਾ ਦਾ ਤਰੱਕੀ ਕਰੇ ਆਪਸੀ ਪਿਆਰ ਵਧੇ ਸਭ ਦਾ ਸਤਕਾਦ ਹੋਵੇ ਅਬਰ ਸਦ ਤਕੀ ਜੀ ਪਾਈਚਾ ਦੇ ਵੱਲ ਕਿੰਨਾ ਕ ਪਿਆਰ ਮਿਲ ਰਿਹਾ ਜੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਪਿਆਰ ਬਹੁਤ ਹੀ ਜ਼ਿਆਦਾ ਉਸਨੂੰ ਪਾਈਚਾ ਦੇ ਦੋ ਬਹੁਤ ਆ ਆ ਅੱਜ Eid ul Fitr ਦਾ ਜਿਹੜਾ ਖੁਸ਼ੀਆਂ ਭਰਿਆ ਜਿਹੜਾ ਤਿਹਾਰ ਹੈ ਇਹ 30 ਦਿਨ ਦੇ ਲੋਕ ਰੋਜ਼ਾ ਰੱਖ ਕੇ 17-18 ਘੰਟੇ ਬੁਖੇ ਰਹੇ ਅਗੇ ਅੱਲਾਹ ਦੀ ਇਬਾਦਤ ਕਰਕੇ ਪੰਜ ਟਾਈਮ ਨਮਾਜ਼ ਪੜ੍ਹ ਕੇ ਉਸ ਤੋਂ ਬਾਅਦ ਇਸ਼ਾ ਦੀ ਨਮਾਜ਼ ਤੋਂ ਬਾਅਦ ਇੱਕ ਘੰਟੇ ਦੀ ਨਮਾਜ਼ ਪੜ੍ਹ ਕੇ ਉਹ ਸਾਰੀਆਂ ਇਬਾਦਤਾਂ ਕਰਕੇ ਤੇ ਅੱਜ ਉਹ Eid al-Fitr ਦਾ ਦਿਨ ਦੇਖਦੇ ਨੇ ਰਾਤ ਇੱਕ ਦਿਨ ਪਹਿਲਾਂ ਉਹ ਜਿਹੜਾ ਚਾਂਦ ਦੇਖਦੇ ਨੇ ਵੀ ਚਾਂਦ ਜਿਹੜਾ ਸਾਨੂੰ ਅੱਲਾਹ ਤਾਲਾ ਨੇ ਇਹ ਦਿਖਾਤਾ ਤਾਂ ਸਵੇਰ ਸਵੇਰੇ Eid ਹੋਏਗੀ ਉਹ ਅੱਜ Eid ਦਾ ਤਿਹਾਰ ਜਿਹੜਾ ਵਾ ਬੜਾ ਖੁਸ਼ੀਆਂ ਭਰਿਆ ਮਨਾਇਆ ਜਾ ਰਿਹਾ ਔਰ ਇੱਥੇ ਜਿਹੜੀ ਹੈ ਕਾਫੀ ਜਿਹੜੇ ਨੇਤਾगण ਵੀ ਆਏ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆਂ ਜਿਹੜੀ ਪਬਲਿਕ ਆਈ ਉਹਨਾਂ ਦਾ ਵੀ ਧੰਨਵਾਦ ਕਰਦੇ ਆਂ ਸਾਡੇ ਮੌਲਾਣਾ ਜਾਵਾ ਮਸਜਿਦ ਖੈਰਉਦੀਨ ਦੇ ਵਿੱਚ ਹਾਲ ਬਿਯਾਰ ਦੇ ਵਿੱਚ ਆਪਣਾ ਹਾਮਿਦ ਹੁਸੈਨ ਕਾਸਮੀ ਨੇ ਜਿਹੜੀ ਨਮਾਜ਼ ਪੜਾਈ ਅਸੀਂ ਉਹਨਾਂ ਦੇ ਨਾਲ ਜਿਹੜੇ ਸਾਰੇ ਮੁਸਲਮਾਨਾਂ ਨੇ ਨਮਾਜ਼ ਪੜ੍ਹੀ ਅਸੀਂ ਵੀ ਉਹਨਾਂ ਨਾਲ ਪੜ੍ਹੀ ਔਰ ਦੁਆਵਾਂ ਕੀਤੀਆਂ ਗਈਆਂ ਸਾਰੇ ਇੰਡੀਆ ਵਾਸੀ ਪੰਜਾਬ ਵਾਸੀ ਔਰ ਜਿਹੜੇ ਫਲਸਤੀਨ ਵਰਗੇ ਜਿਹੜੇ ਮੁਲਕ ਨੇ ਉਹਨਾਂ ਦੇ ਵਿੱਚ ਤਸ਼ੱਦਦ ਹੋ ਰਹੀ ਹੈ ਮਜਰੂਮਾਂ ਦੇ ਉੱਤੇ ਬੱਚਿਆਂ ਦੇ ਉੱਤੇ ਬਜ਼ੁਰਗਾਂ ਦੇ ਉੱਤੇ ਔਰਤਾਂ ਦੇ ਉੱਤੇ ਉਹਨਾਂ ਵੱਲੋਂ ਵੀ ਦੁਆ ਕੀਤੀ ਗਈ ਜਿਵੇਂ Eid ਦਾ ਤਿਉਹਾਰ ਹੈ ਜਿਹੜਾ ਸਾਰੀ ਦੁਨੀਆ 'ਚ ਮਨਾਇਆ ਜਾਂਦਾ ਬਹੁਤ ਵੱਡਾ ਤਿਉਹਾਰ ਹੈ ਜਿਵੇਂ ਹੁਣ ਨੌਜਵਾਨ ਪੀੜੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਨੌਜਵਾਨ ਪੀੜੀ ਨੂੰ ਸੰਦੇਸ਼ ਜਿਹੜਾ ਦੇਣਾ ਚਾਹੁੰਦੇ ਆ ਵਰਲਡ ਹੈਲਥ ਆਰਗੇਨਾਈਜੇਸ਼ਨ ਵੱਲੋਂ ਜਿਹੜੀ ਹੈ ਇਸ ਟਾਈਮ ਅਮਰੀਕਾ ਦੀ ਵਰਲਡ ਹੈਲਥ ਜਿਹੜੀ ਆਰਗੇਨਾਈਜੇਸ਼ਨ ਹੈ ਉਹਨੇ ਜਿਹੜੀ ਸਾਇੰਸ ਦੇ ਵਿੱਚ ਕੱਢਿਆ ਵਾ ਕਿ ਰੋਜ਼ਾ ਰੱਖਣ ਦਾ ਜਿਹੜਾ ਮਹੱਤਵ ਹੈ ਤੱਤਵ ਹੈ ਪੰਜਾਬੀ ਦੇ ਵਿੱਚ ਆਪਾਂ ਦਸੀਏ ਤੇ ਉਹਦਾ 25 ਬਿਮਾਰੀਆਂ ਦੂਰ ਹੁੰਦੀਆਂ ਉਹਨ ਜਿਹੜੇ ਕੈਂਸਰ ਦੇ ਵਿੱਚ ਜੇ ਤੁਸੀਂ ਲਾਓ ਤੇ ਡਾਕਟਰ ਦੱਸ ਰਹੇ ਨੇ ਕਿ ਕੈਂਸਰ ਵਾਲੇ ਬੰਦੇ ਨੂੰ ਭੁੱਖਾ ਰੱਖੋ ਤੇ ਜਿਹੜੇ ਸਾਡੇ ਹਜੂਸ ਸੱਲਾਹ ਵਾਲੀ ਵਸੱਲਮ ਦੇ ਅਸੀਂ ਨਕਸ਼ੇ ਕਦਮ ਦੇ ਉੱਤੇ ਚੱਲਦੇ ਪਿਆ ਹਾਂ ਉਹਨਾਂ ਨੇ ਸਾਨੂੰ ਹਜ਼ਾਰਾਂ ਸਾਲ ਪਹਿਲਾਂ ਜਿਹੜਾ ਵਾ ਉਹ ਇਹ ਪੈਗਾਮ ਦੇ ਗਿਆ ਚਲੇ ਗਿਆ ਨੇ ਕਿ ਤੁਸੀਂ ਰਮਜ਼ਾਨ ਮਹੀਨਾ ਆਏਗਾ ਰਮਜ਼ਾਨ ਮਹੀਨੇ ਦੇ ਵਿੱਚ ਇਬਾਦਤ ਕਰਨੀ ਹੈ ਔਰ ਰੋਜ਼ੇ ਰੱਖਣੇ ਹਨ ਔਰ ਵਰਲਡ ਹੈਲਥ ਆਰਗੇਨਾਈਜੇਸ਼ਨ ਜਿਹੜੀ ਹੈ ਅਮਰੀਕਾ ਦੇ ਜਿਹੜੇ ਵੱਡੇ ਵੱਡੇ ਸਾਇੰਟਿਸਟ ਨੇ ਹੋਰ ਵੀ ਵੱਡੇ ਵੱਡੇ ਮੁਲਕਾਂ ਦੇ ਉਹਨਾਂ ਨੇ ਵੀ ਜਿਹੜਾ ਵਾ ਇਹਨੂੰ ਕਲੀਅਰ ਕਰ ਦਿੱਤਾ ਕਿ 25 ਬਿਮਾਰੀਆਂ ਇਹਨਾਂ ਦੂਰ ਹੁੰਦੀਆਂ ਬਹੁਤ ਜ਼ਬਰਦਸਤ ਬਿਮਾਰੀਆਂ ਅੱਜ ਮੁਸਲਮ ਭਾਈਚਾਰੇ ਵਾਸਤੇ ਬਹੁਤ ਵੱਡਾ ਦਿਨ ਹੈ Eid ul Fitr ਦੀ ਨਮਾਜ਼ ਅਦਾ ਕੀਤੀ ਸਭ ਨੇ ਤੇ ਮੈਂ ਇੱਥੇ ਆਪਣੇ ਇਹ ਸਾਰੇ ਭਾਈਚਾਰੇ ਨੂੰ ਬਹੁਤ-ਬਹੁਤ ਮੁਬਾਰਕ ਦਿਨਾ ਮੁਬਾਰਕ ਦਿਨ ਆਇਆ ਤੇ ਸਭ ਨੂੰ ਮਿਲਿਆ ਨਾ ਕਿਉਂਕਿ ਹਿੰਦੁਸਤਾਨ ਇੱਕ ਗੁਲਦਸਤਾ ਵਾ ਸਭ ਪਿਆਰ ਨਾਲ ਰਹਿਣ ਭਾਈਚਾਰੇ ਨਾਲ ਰਹਿਣ ਖੁਸ਼ ਰਹਿਣ ترقی ਕਰਨਾ ਹਰ ਨੂੰ ترقی ਦਾ ਮੌਕਾ ਮਿਲੇ ਤੇ ਪਿਆਰ ਜਿਹੜਾ ਵਾ ਹਰ ਧਰਮ ਜਿਹੜਾ ਪਿਆਰ ਸਿਖਾਉਂਦਾ ਸਤਿਕਾਰ ਸਿਖਾਉਂਦਾ ਇੱਕ ਦੂਜੇ ਦਾ ਦੁੱਖ ਸੁੱਖ ਦੇ ਵਿੱਚ ਆਪਾਂ ਸ਼ਾਮਲ ਹੋਣਾ ਸਿਖਾਉਂਦਾ ਤੇ ਅੱਜ ਮੈਂ ਖੁਸ਼ੀ ਦਾ ਮੌਕਾ ਤੇ ਅੱਜ ਸਭ ਸ਼ਾਮਲ ਹੋਣਾ ਆ ਸਭ ਨੂੰ ਇੱਕ ਵਾਰੀ ਫੇਰ ਇਹ ਦਿਨ ਫਤਿਹ ਦਿਨ ਫਤਰੀ ਬਹੁਤ ਬਹੁਤ ਮੁਬਾਰਕ ਮਸ਼ਾਅਰਬ ਨੀ ਸਿਖਾਤਾ ਆਪਸ ਵਿੱਚ الحمد لله رب العالمين الرحمن الرحيم ما يوم الدين الذين عمت عليهم فغير المغضوب عليهم ولا الصلاه الف شهر فنزل الملائكة اطلع الفجر

اللهم ربنا هو الذي خلقنا و هو الذي يغفر لنا و هو الذي يسترنا اللهم لا تحملنا ما لا طاقه لنا عليه اللهم لا تحملنا ما لا طاقه لنا عليه

تو آپ نے دیکھا کہ دو دن مدینہ دلوں خوشی بنا دیا تو آپ صلی اللہ علیہ وسلم نے اشاہ شروع ناچ رہا دانا دوبا شہاب لاکری یاری جو بھی ہو سکتا ہے خوشی بنانے کے لئے وہ کرتے ہیں صاحب صلی اللہ علیہ وسلم نے انشاء فرمایا کہ ان چیزوں کو بند کرو اللہ تبارک